Friends, welcome my YouTube channel. ਇੱਕ ਵਾਰ ਤੋਂ ਫਿਰ ਤੋਂ ਸਵਾਗਤ ਹੈ ਸਾਡੇ ਚੈਨਲ 'ਚ ਤੇ ਅੱਜ ਦੀ ਵੀਡੀਓ ਬਹੁਤ ਵਧੀਆ ਆਉਣ ਵਾਲੀ ਹੈ। ਅੱਜ ਤੁਹਾਨੂੰ ਸੇਲ ਦੇ ਵਿੱਚ track suit, ladies track suit ਦਵਾਂਗੇ ਹੈਵੀ ਕੁਆਲਿਟੀ ਦੇ ਵਿੱਚ, ਬਹੁਤ ਹੀ ਘੱਟ ਰੇਟ ਦੇ ਵਿੱਚ ਸੇਲ ਦੇ ਵਿੱਚ ਹੈ ਪ੍ਰਾਈਜ਼। ਤੇ ਚਲੋ ਤੁਹਾਨੂੰ ਹੁਣ ਦਿਖਾਉਂਦੇ ਆਪਾਂ ਟਰੈਕ ਸੂਟ। ਅਤੇ ਵੀਡੀਓ ਕਰਨ ਤੋਂ ਪਹਿਲਾਂ ਸ਼ੁਰੂ ਆਪਣੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਬੈਲ ਆਈਕਨ ਦਾ ਬਟਨ ਜ਼ਰੂਰ ਦਬਾਇਓ ਤਾਂ ਜੋ ਤੁਹਾਨੂੰ ਸਾਡੀ ਹਰੇਕ ਵੀਡੀਓ ਤੁਹਾਨੂੰ ਸਭ ਤੋਂ ਪਹਿਲਾਂ ਮਿਲੇ। ਤੇ ਚਲੋ ਤੁਹਾਨੂੰ ਅੱਜ ਦਿਖਾਉਂਦੇ ਹੁਣ ਟਰੈਕ ਸੂਟ। ਆਪਣਾ ਹੁੱਡੀ ਦੇ ਵਿੱਚ ਟਰੈਕ ਸੂਟ ਆਏਗਾ ਹੈਵੀ ਕੁਆਲਿਟੀ ਦੇ ਵਿੱਚ, ਟੋਮੀ ਦਾ ਆਰਟੀਕਲ ਹੈ, ਹੈਵੀ ਸਟੱਫ ਦੇ ਵਿੱਚ ਹੈ। ਇਸ ਤਰ੍ਹਾਂ ਲੋਅਰ ਨਾਲ ਸਾਈਡ ਪੱਟੀ ਤੇ ਲੋਅਰ ਆਏਗਾ, ਬਹੁਤ ਹੀ ਹੈਵੀ ਕੁਆਲਿਟੀ ਦੇ ਵਿੱਚ ਹੈ, ਪ੍ਰੋਪਰ ਬਹੁਤ ਹੀ ਵਧੀਆ ਕੁਆਲਿਟੀ ਦੇ ਵਿੱਚ। ਨੈਕਸਟ ਆਪਣਾ ਆਰਟੀਕਲ ਟੋਮੀ ਹਿਲਫਿਗਰ, ਪ੍ਰਾਈਸ ਤੁਹਾਨੂੰ ਲਾਸਟ ਦੇ ਵਿੱਚ ਦੱਸਾਂਗੇ ਇਹਨਾਂ ਦੇ। ਹੈਵੀ ਕੁਆਲਿਟੀ ਦੇ ਜਾਂ ਟੋਮੀ ਹਿਲਫਿਗਰ ਦਾ ਇਸ ਤਰ੍ਹਾਂ ਲੋਅਰ ਆਏਗਾ, ਟੋਮੀ ਦਾ ਹੀ ਹੈ, ਪੈਰਟ ਕਲਰ। ਇਸ ਤਰ੍ਹਾਂ ਦਾ ਆਰਟੀਕਲ ਤੁਹਾਨੂੰ ਕਾਫੀ ਕਲਰ ਮਿਲ ਜਾਣਗੇ ਇਹਦੇ ਵਿੱਚ, ਬਹੁਤ ਹੀ ਜ਼ਿਆਦਾ ਕਾਫੀ ਕਲਰ ਨੇ ਟੋਮੀ ਟੋਮੀ ਹਿਲਫਿਗਰ ਦੇ ਵਿੱਚ ਬ੍ਰੈਂਡ ਦੇ ਵਿੱਚ। ਨੈਕਸਟ ਆਪਣਾ ਨਾਈਕੀ ਦਾ ਟਰੈਕ ਸੂਟ ਡਬਲ ਐਕਸਲ ਦੇ ਵਿੱਚ ਹੈ, ਨਾਈਕੀ ਦਾ ਸਿੰਗਲ ਕਲਰ ਹੈ, ਹੈਵੀ ਕੁਆਲਿਟੀ ਦੇ, ਇਸ ਤਰ੍ਹਾਂ ਦਾ ਨਾਲ ਲੋਅਰ ਹੈ, ਲਾਈਨਿੰਗ ਵਾਲਾ, ਪੱਟੀ ਵਾਲਾ, ਹੈਵੀ ਕੁਆਲਿਟੀ ਦੇ ਵਿੱਚ ਹੈ। ਇਸ ਤਰ੍ਹਾਂ ਬਹੁਤ ਹੀ ਵਧੀਆ ਕੁਆਲਿਟੀ ਦੇ ਵਿੱਚ ਹੈ ਟਰੈਕ ਸੂਟ। ਹੁੱਡੀ ਹੁੱਡੀ ਹੈ, ਹੁੱਡੀ ਦੇ ਵਿੱਚ ਹੈ track suit, proper heavy quality ਦੇ ਵਿੱਚ। ਨੈਕਸਟ ਆਪਣਾ ਆ ਜਾਏਗਾ ਸੀਕੇ ਦੀ ਲੋਗੋ ਦੇ ਵਿੱਚ ਟਰੈਕ ਸੂਟ, ਬਹੁਤ ਹੀ ਵਧੀਆ ਹੈਵੀ ਕੁਆਲਿਟੀ ਦੇ ਵਿੱਚ ਹੈ ਵੀ, ਕਾਫੀ ਹੈਵੀ ਕੁਆਲਿਟੀ ਦੇ ਵਿੱਚ, ਟੂ ਥਰੈਡ ਦੇ ਵਿੱਚ ਹੈਵੀ ਕੁਆਲਿਟੀ ਹੈ ਪ੍ਰੋਪਰ ਇਸ ਤਰ੍ਹਾਂ। ਤੇ ਆਹ ਤੁਹਾਡੀ ਹੁੱਡੀ ਆ ਜਾਏਗੀ, ਨਾਲ ਲੋਅਰ ਹੈ, ਹੈਵੀ ਕੁਆਲਿਟੀ 'ਚ ਲਾਈਨਿੰਗ ਦੇ ਵਿੱਚ ਹੈ ਲੋਅਰ, ਸਾਈਡ ਲਾਈਨਿੰਗ, ਤੇ ਬਹੁਤ ਹੀ ਵਧੀਆ ਕੁਆਲਿਟੀ ਦੇ ਵਿੱਚ ਹੈ। ਇਹ ਤੁਹਾਨੂੰ ਆਪਣੇ ਸੱਤ ਸੌ ਦੀ ਰੇਂਜ ਦੇ ਵਿੱਚ ਸੇਲ ਦੇ ਵਿੱਚ ਮਿਲੇਗਾ, ਜੋ ਕਿ ਆਪਣਾ ਸੀਜ਼ਨ ਦੇ ਵਿੱਚ ਕਾਫੀ ਅਪਰ ਰੇਟ 'ਚ ਸੀਗਾ, ਇਸ ਟਾਈਮ ਸੇਲ ਦੇ ਵਿੱਚ ਹੈ, ਇਸ ਕਰਕੇ ਸੱਤ ਸੌ ਦੀ ਰੇਂਜ ਦੇ ਵਿੱਚ ਹੈ। ਅਤੇ ਹੁਣ ਬਾਕੀ ਹੋਰ ਵੀ ਇਹਦੇ ਵਿੱਚ ਕਾਫੀ ਆਰਟੀਕਲਸ ਹਨ ਟਰੈਕ ਸੂਟ ਦੇ ਵਿੱਚ, ਜੋ ਕਿ ਅਸੀਂ ਹੋਰ ਜ਼ਿਆਦਾ ਵੀਡੀਓ ਲੰਬੀ ਨਹੀਂ ਕਰਨਾ ਚਾਹੁੰਦੇ, ਇਸ ਕਰਕੇ ਇਹਦੇ ਵਿੱਚ ਹੋਰ ਵੀ ਆਰਟੀਕਲ ਹੈ ਨੇ। ਐਡੀਡਾਸ ਹੋ ਗਿਆ ਆਪਣਾ, ਨਾਈਕੀ ਦੇ ਹੋਰ ਵੀ ਹੈ, ਸੀਕੇ ਦੇ ਕਾਫੀ ਹੈ, ਲਕੋਸਟਾ ਦਾ ਟਰੈਕ ਸੂਟ ਹੈ ਅਤੇ ਉਹ ਬਾਕੀ ਅਸੀਂ ਤੁਹਾਨੂੰ ਨੈਕਸਟ ਵੀਡੀਓ 'ਚ ਦਿਖਾ ਦੇਵਾਂਗੇ। ਅਤੇ ਜਾਂਦੇ ਜਾਂਦੇ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਸ਼ੇਅਰ ਕਰਿਓ ਅਤੇ ਬੈਲ ਆਈਕਨ ਦਾ ਬਟਨ ਜ਼ਰੂਰ ਦੱਬਿਓ ਤਾਂ ਜੋ ਸਾਡੀ ਅਗਲੀ ਹਰੇਕ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ ਜਲਦੀ ਤੋਂ ਜਲਦੀ। Thank you.